NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਸ੍ਰੀ ਗੁਰੂ ਰਵਿਦਾਸ ਧਾਰਮਿਕ ਸਭਾ ਵੱਲੋਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਉਣੰਜਵੇਂ ਪ੍ਰਕਾਸ਼ ਪੁਰਬ ਦੇ ਨਾਲ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਹੋਣ ਜੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਪੱਚੀ ਤਰੀਕ ਨੂੰ ਵਿਸ਼ਾਲ ਨਗਰ ਕੀਰਤਨ ਜੋ ਕਿ ਪੂਰੇ ਇਲਾਕੇ ਦੇ ਵਿੱਚ ਨਿਕਾਲਿਆ ਜਾਵੇਗਾ ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਇਸ ਵਿਸ਼ਾਲ ਨਗਰ ਕੀਰਤਨ ਦੇ ਵਿੱਚ ਸਾਰੀਆਂ ਸੰਗਤਾਂ ਨੇ ਸ਼ਾਮਲ ਹੋਣਾ ਜੀ। ਤੀਹ ਤਰੀਕ ਨੂੰ ਅਖੰਡ ਪਾਠ ਸਾਹਿਬ ਜੀ ਦੇ ਪਾਠ ਪ੍ਰਾਰੰਭ ਹੋਣਗੇ। ਇੱਕ ਤਰੀਕ ਨੂੰ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਜਾਣਗੇ ਜੀ। ਉਸ ਤੋਂ ਉਪਰੰਤ ਸਾਡੇ ਲੋਕਲ ਕੀਰਤਨ ਜਥੇ ਆਪ ਜੀ ਨੂੰ ਗੁਰਬਾਣੀ ਕੀਰਤਨ ਦੇ ਨਾਲ ਨਿਹਾਲ ਕਰਨਗੇ ਜੀ। ਉਸ ਤੋਂ ਉਪਰੰਤ ਭਾਈ ਸਾਹਿਬ ਭਾਈ ਮਨਪ੍ਰੀਤ ਸਿੰਘ ਜੀ ਦਸੂਹੇ ਵਾਲੇ, ਜਿਨ੍ਹਾਂ ਨੂੰ ਅਸੀਂ ਅਕਸਰ ਪੀਟੀਸੀ ਚੈਨਲ ਦੇ ਉੱਤੇ ਸੁਣਦੇ ਹਾਂ, ਆਪ ਜੀ ਨੂੰ ਗੁਰਬਾਣੀ ਕੀਰਤਨ ਦੇ ਨਾਲ ਨਿਹਾਲ ਕਰਨਗੇ ਜੀ। ਉਸ ਤੋਂ ਉਪਰੰਤ ਭਾਈ ਸਾਹਿਬ ਭਾਈ ਦਵਿੰਦਰ ਸਿੰਘ ਜਸੋਟੀ ਇੰਟਰਨੈਸ਼ਨਲ ਰਾਗੀ ਜਥਾ ਆਪ ਜੀ ਨੂੰ ਗੁਰਬਾਣੀ ਕੀਰਤਨ ਦੇ ਨਾਲ ਨਿਹਾਲ ਕਰਨਗੇ ਜੀ। ਰਾਤ ਦੇ ਦੀਵਾਨ ਦੇ ਵਿੱਚ ਭਾਈ ਸਾਹਿਬ ਭਾਈ ਸੁਖਵਿੰਦਰ ਸਿੰਘ ਜੀ ਓਡਰੇ ਵਾਲੇ ਆਪ ਜੀ ਨੂੰ ਗੁਰਬਾਣੀ ਕੀਰਤਨ ਦੇ ਨਾਲ ਨਿਹਾਲ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜ਼ਾਬ ਸ਼ਹੀਦ ਭਗਤ ਸਿੰਘ ਨਗਰ ਵੱਲੋਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਉਣੰਜਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਕੈਲੰਡਰ ਰਿਲੀਜ਼ ਸਮਾਰੋਹ ਦਾ ਆਯੋਜਨ ਨਵਾਂ ਸ਼ਹਿਰ ਵਿਖੇ ਕੀਤਾ ਗਿਆ। ਇਸ ਮੌਕੇ ਡਾਕਟਰ ਐਸ ਕੇ ਸੁੱਖੀ, ਐਮਐਲਏ ਹਲਕਾ ਬੰਗਾ ਅਤੇ ਚੇਅਰਮੈਨ ਸਤਨਾਮ ਚੇਚੀ ਜਲਾਲਪੁਰ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਇਹ ਜਾਣਕਾਰੀ ਪ੍ਰਧਾਨ ਡਾਕਟਰ ਕਸ਼ਮੀਰ ਸਿੰਘ ਢਿੱਲੋਂ ਹੋਰਾਂ ਵੱਲੋਂ ਸਾਂਝੀ ਕੀਤੀ ਗਈ। ਤੁਸੀਂ ਦੇਖ ਰਹੇ ਹੋ NawanShahr Sargarmiyan YouTube channel ਦੇ ਲਈ ਕੈਮਰਾਮੈਨ ਹਰਭਜਨ ਹੀਰ ਦੇ ਨਾਲ ਪੱਤਰਕਾਰ ਪਰਦੇਸੀ ਦੀ ਵਿਸ਼ੇਸ਼ ਰਿਪੋਰਟ।
ਜੀ।
ਨਹੀਂ ਜੀ,
ਠੀਕ।
ਫੋਟੋ ਲਾਈ ਵੱਡੀ ਹੈ ਸਾਰੇ ਹੋਣੇ।
ਚਲੋ।
ਅੱਛਾ ਅੱਛਾ, ਹਾਂਜੀ ਹਾਂਜੀ, ਠੀਕ ਆ ਜੀ। ਇਹ ਤਾਂ ਹੋਇਆ ਨਾ ਸੀ।
ਅੱਛਾ
ਛੇ ਸੌ ਉਣੰਜਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਕੈਲੰਡਰ ਰਿਲੀਜ਼ ਤੇ ਪਹੁੰਚੇ ਸਾਡੇ ਬਹੁਤ ਹੀ ਸਤਿਕਾਰਯੋਗ ਨਵਾਂ ਸ਼ਹਿਰ ਤੋਂ ਐਮਐਲਏ, ਬੰਗਾ ਤੋਂ ਐਮਐਲਏ ਡਾਕਟਰ ਸਤਨਾਮ ਸਿੰਘ ਸੁਖਵਿੰਦਰ ਸਿੰਘ ਜੀ ਸੁੱਖੀ ਤੇ ਉਹਨਾਂ ਦੇ ਨਾਲ ਸਤਨਾਮ ਸਿੰਘ ਜੀ ਜੇਸੀ ਜਲਾਲਪੁਰ ਤੋਂ ਤੇ ਨਾਲ ਹੋਰ ਵੀ ਆਗੂ ਸਾਡੇ ਸੋਹਣਾ ਢੰਡਾ ਜੀ, ਇਹਨਾਂ ਦਾ ਅਸੀਂ ਜਥੇਬੰਦੀ ਵੱਲੋਂ ਬਹੁਤ ਜੀ ਆਇਆਂ ਕਹਿੰਦੇ ਹਾਂ, ਸਵਾਗਤ ਕਰਦੇ ਹਾਂ। ਤੇ ਮੈਂ ਡਾਕਟਰ ਕਸ਼ਮੀਰ ਸਿੰਘ ਢਿੱਲੋਂ ਨੂੰ ਬੇਨਤੀ ਕਰੂੰਗਾ ਕਿ ਉਹਨਾਂ ਨੂੰ।
ਅੱਜ ਤੀਹ ਸਾਲ ਪੂਰੇ ਹੋਣ ਤੇ ਜਥੇਬੰਦੀ ਦੇ ਅਸੀਂ ਇੱਕ ਕੈਲੰਡਰ ਰਿਲੀਜ਼ ਸਮਾਰੋਹ ਰੱਖਿਆ ਸੀ। ਸਾਡੇ ਛੋਟੇ ਜਿਹੇ ਸੱਦੇ ਤੇ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ, ਹਲਕਾ ਵਿਧਾਇਕ ਬੰਗਾ, ਸਤਨਾਮ ਸਿੰਘ ਸਤਨਾਮ ਚੇਚੀ ਜੀ, ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਅਤੇ ਪਲੈਨਿੰਗ ਬੋਰਡ ਦੇ ਚੇਅਰਮੈਨ ਤੇ ਡਾਕਟਰ ਸਾਡਾ
ਸੋਹਣਾ ਢੰਡਾ ਜੀ, ਸੋਹਣ ਲਾਲ ਜੀ,
ਮੋਹਨ ਲਾਲ ਢੰਡਾ ਜੀ, ਸੋਹਣ ਲਾਲ ਢੰਡਾ ਜੀ ਪਹੁੰਚੇ ਆ। ਇਹਨਾਂ ਦਾ ਇੱਥੇ ਪਹੁੰਚਣ ਤੇ ਮੈਂ ਧੰਨਵਾਦ ਕਰਦਾ। ਮੈਂ ਨਾ ਦੋ ਕੁ ਮਿੰਟ ਦੇ ਵਿੱਚ ਇਹ ਗੱਲ ਮੁਕਾਣੀ ਹੈ। ਸਾਡੀ ਜਥੇਬੰਦੀ ਹੋਈ ਹੋਂਦ ਚ ਆਈ ਨੂੰ ਤੀਹ ਸਾਲ ਹੋ ਜਾਣੇ ਜੀ ਅ- ਅਪ੍ਰੈਲ ਦੇ ਵਿੱਚ, ਮਾਰਚ ਅਪ੍ਰੈਲ ਦੇ ਵਿੱਚ। ਸਾਡੀ ਉੱਨੀ ਸੌ ਛਿਆਨਵੇਂ ਦੇ ਵਿੱਚ ਤੇ ਤਕਰੀਬਨ ਤਕਰੀਬਨ ਪੰਜਾਬ ਦੀਆਂ ਅਲੱਗ-ਅਲੱਗ ਤੇਰਾਂ ਕੁ ਜਥੇਬੰਦੀਆਂ ਤੋਂ ਇਕੱਠੇ ਹੋ ਕੇ ਲੁਧਿਆਣਾ ਦੇ ਵਿੱਚ ਇੱਕ ਹੋਂਦ ਵਿੱਚ ਆਂਦੀ ਆਂਦੀ ਉੱਨੀ ਸੌ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ ਰਜਿਸਟਰਡ ਦੋ ਸੌ ਪਚਾਨਵੇਂ, ਇਹ ਚੰਡੀਗੜ੍ਹ ਤੋਂ ਰਜਿਸਟਰਡ ਹੋਈ। ਉਦੋਂ ਮਾਨਯੋਗ ਹਾਈ ਕੋਰਟ ਤੋਂ ਇੱਕ ਫੈਸਲਾ ਆਇਆ ਸੀ, ਜਿਹੜੇ ਪਿੰਡਾਂ 'ਚ ਪ੍ਰੈਕਟਿਸ ਕਰਦੇ ਆ ਅਨਰਜਿਸਟਰਡ doctor.
Supreme court.
Supreme court ਤੋਂ ਹੁਣ ਆਇਆ ਜੀ, ਪਹਿਲਾਂ ਹਾਈ ਕੋਰਟ ਤੋਂ ਆਇਆ।
ਸੁਪਰੀਮ ਕੋਰਟ ਦਾ।
ਉਹ ਫੈਸਲਾ ਆਇਆ ਜਿਹਦੇ ਵਿੱਚ ਅਨਰਜਿਸਟਰਡ ਡਾਕਟਰ ਹੈ, ਉਹਨਾਂ ਤੇ ਪਰਚੇ ਹੋਏ। ਉਹਨਾਂ ਪਰਚਿਆਂ ਦੀ ਨੌ ਹਜ਼ਾਰ ਨੌ ਸੌ ਅਠਾਹਠ ਪਰਚੇ ਹੋਏ, ਜਿਨ੍ਹਾਂ ਦੇ ਵਿੱਚੋਂ ਸਾਡੇ ਜ਼ਿਲ੍ਹੇ 'ਚ ਵੀ ਇੱਕ ਸੌ ਅੱਸੀ ਦੇ ਕਰੀਬ ਕਰੀਬ ਪਰਚੇ ਹੋਏ। ਉਹਨਾਂ ਪਰਚਿਆਂ ਦੇ ਵਿਰੋਧ ਦੇ ਵਿੱਚ ਸਾਡਾ ਉੱਨੀ ਸੌ ਅਠਾਨਵੇਂ, ਸਤਾਨਵੇਂ, ਅਠਾਨਵੇਂ ਚ ਸਾਡੀ ਨਾ ਚੰਡੀਗੜ੍ਹ ਦੇ ਵਿੱਚ ਅਸੀਂ ਚੰਡੀਗੜ੍ਹ 'ਚ ਇੱਕ ਪੱਚੀ ਤੋਂ ਤੀਹ ਲੋਕਾਂ ਤੇ ਪਰਚੇ ਦਰਜ ਹੋਏ। ਉਹਨਾਂ ਦੇ ਵਿੱਚ ਇੱਕ ਹਲਵਾਈ ਵੀ ਸੀ, ਇੱਕ ਮਾਨ ਪਾਰਟੀ ਤੋਂ ਐਮਐਲਏ ਵੀ ਸੀ। ਉਹ ਪਰਚੇ ਸਾਡੇ ਤੇ ਤਕਰੀਬਨ ਦੋ ਹਜ਼ਾਰ ਚੌਦਾਂ ਤੱਕ ਉਹ ਉਸ ਉਸ ਦੀ ਲੜਾਈ ਅਸੀਂ ਲੜਦੇ ਰਹੇ। ਤਕਰੀਬਨ ਉਸ ਪਰਚੇ ਹੋਣ ਤੋਂ ਬਾਅਦ ਵਿੱਚ ਸਾਨੂੰ ਸਮੇਂ-ਸਮੇਂ ਤੇ ਸਰਕਾਰਾਂ ਨੇ ਤੇ ਬਹੁਤ ਕੋਸ਼ਿਸ਼ ਕੀਤੀ। ਸਭ ਤੋਂ ਜ਼ਿਆਦਾ ਕੋਸ਼ਿਸ਼ ਕੀਤੀ ਬਾਦਲ ਸਰਕਾਰ ਨੇ। ਉਹਨਾਂ ਨੇ ਬਹੁਤ ਸਾਰੀਆਂ ਮੀਟਿੰਗਾਂ ਕੀਤੀਆਂ। ਲਈ ਡਾਕਟਰ ਸਾਹਿਬ, ਅਸੀਂ ਤੁਹਾਡੇ ਦਿਮਾਗ 'ਚ ਲਿਆਉਣਾ ਚਾਹੁੰਦੇ ਹਾਂ, ਸਾਡੀ ਇੱਕ ਸਾਲ ਪਹਿਲਾਂ ਪੈਨਲ ਮੀਟਿੰਗ ਹੋਈ ਸੀ, ਉਹਦੇ 'ਚ ਹੈਲਥ ਹੈਲਥ ਮਿਨਿਸਟਰ ਵੀ ਸੀਗੇ ਤੇ ਡਾਇਰੈਕਟਰ ਸਾਹਿਬ ਵੀ ਸੀਗੇ। ਉਹਦੇ ਵਿੱਚ ਸਾਡੀ ਮੀਟਿੰਗ ਚੱਲਦੀ ਚੱਲਦੀ ਦੋ ਤਿੰਨ ਮੀਟਿੰਗਾਂ ਹੋਈਆਂ। ਉਸ ਤੋਂ ਬਾਅਦ ਮੈਂ ਇਹ ਚਾਹੁੰਦਾ ਕਿ ਭਈ ਸਾਡੀ ਉਸ ਪੈਨਲ ਮੀਟਿੰਗ ਜਿਹੜੀ ਹੋਈ ਸੀ, ਉਹਦੇ ਤੇ ਦੁਬਾਰਾ ਗੌਰ ਕਰਕੇ, ਤੁਸੀਂ ਸਾਡੀਆਂ ਪ੍ਰੋਬਲਮਾਂ ਨੂੰ ਚੰਗੀ ਤਰ੍ਹਾਂ ਸਮਝਦੇ ਆ, ਤੁਸੀਂ ਸਾਡੇ ਕਿੱਤੇ ਨਾਲ ਰਿਲੇਟਡ ਵੀ ਹੈਗੇ, ਤੇ ਉਹ ਸਾਡੀ ਪੈਨਲ।
ਦੇ ਮੌਕੇ ਤੇ ਪੰਜਾਬ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਵੱਲੋਂ ਜੋ ਅੱਜ ਆਪਣੀ ਫੋਰਟੀਐਥ ਐਨੀਵਰਸਰੀ ਦੇ ਮੌਕੇ ਤੇ ਜੋ ਕੈਲੰਡਰ ਰਿਲੀਜ਼ ਕੀਤਾ ਜਾ ਰਿਹਾ, ਉਹਦੇ ਤੇ ਸਭ ਤੋਂ ਪਹਿਲਾਂ ਤਾਂ ਮੈਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਉਤਸਵ ਦੀ ਔਰ ਤੁਹਾਡਾ ਪੂਰੇ ਹੋਣ ਦੇ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ। ਇਹ ਮੈਨੂੰ ਲੱਗਦਾ ਕਿ ਕਿਸੇ ਵੀ ਚੀਜ਼ ਨੂੰ ਅਹ, ਗੁਰੂਆਂ ਪੀਰਾਂ ਨਾਲ ਜਦੋਂ ਜੋੜ ਦਿੰਦੇ ਆ ਤਾਂ ਉਸ ਚੀਜ਼ ਦੀ ਜਿਹੜੀ ਇੰਪੋਰਟੈਂਸ ਹੋਰ ਵੀ ਵੱਧ ਜਾਂਦੀ ਹੈ। ਮੇਰੇ ਤੋਂ ਪਹਿਲਾਂ ਡਾਕਟਰ ਕਸ਼ਮੀਰ ਸਿੰਘ ਨੇ ਆਪਣੇ ਵਿਚਾਰ ਵੀ ਰੱਖੇ ਔਰ ਕਿਉਂਕਿ ਮੈਂ ਤੁਹਾਡੇ ਨਾਲ ਕਾਫੀ ਚਿਰ ਤੋਂ ਜੁੜਿਆ, ਤੁਸੀਂ ਮੇਰੀ ਮਦਦ ਵੀ ਕਰਦੇ ਰਹੇ ਹੋ ਔਰ ਡਾਕ- ਖਾਸ ਤੌਰ ਤੇ ਡਾਕਟਰ ਰਕੇਸ਼, ਜਿਨ੍ਹਾਂ ਨੇ ਕਦੀ ਅੱਜ ਤੱਕ ਮੈਨੂੰ ਪੁੱਛਿਆ ਹੀ ਨਹੀਂ ਵੀ ਤੁਸੀਂ ਕਿੱਥੇ ਹੋ, ਉਸ ਨੂੰ ਮਗਰ ਤੁਰ ਪੈਂਦੇ ਆ। ਪਰ ਮੇਰੇ ਲਈ ਜੇ ਇਦਾਂ ਦੇ ਸਾਥੀ ਆ ਤਾਂ ਮੈਂ ਸਮਝਦਾ ਕਿ ਅਹ, ਇਸ ਤੋਂ ਕੋਈ ਇੰਪੋਰਟੈਂਟ ਗੱਲ ਕੋਈ ਹੋਰ ਹੋ ਨਹੀਂ ਸਕਦੀ। ਅੱਜ ਮੇਰੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਅਹ, ਮਿਸਟਰ ਸਤਨਾਮ ਸਿੰਘ ਜਲਾਲਪੁਰ ਸਾਹਿਬ, ਜਿਹੜੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਵੀ ਨੇ ਔਰ ਪਲੈਨਿੰਗ ਬੋਰਡ ਦੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਉਹ ਚੇਅਰਮੈਨ ਵੀ ਨੇ, ਔਰ ਸ਼੍ਰੀ ਸੋਹਣ ਲਾਲ ਢੰਡਾ ਜੀ ਜਿਹੜੇ ਜ਼ਿਲ੍ਹੇ ਦੇ ਐਸਸੀ ਵਿੰਗ ਦੇ ਪ੍ਰਧਾਨ ਨੇ ਔਰ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨੇ। ਵਿਚਾਰ ਉਹਨੀ ਵੀ ਰੱਖਣੇ ਸੀ, ਕਿਉਂਕਿ ਅੱਜ ਕੱਲ੍ਹ ਥੋੜ੍ਹਾ ਜਿਹਾ ਇਹ ਆ ਵੀ ਗੁਰੂ ਰਵਿਦਾਸ ਮਹਾਰਾਜ ਦੇ ਪ੍ਰੋਗਰਾਮ ਵੀ ਔਰ ਵਿਆਹ ਸ਼ਾਦੀਆਂ ਵੀ ਅੱਜ ਕੱਲ੍ਹ ਕਾਫੀ ਜ਼ਿਆਦਾ, ਪਰ ਉਹਨਾਂ ਨੇ ਮੇਰੀ ਡਿਊਟੀ ਲਾਤੀ ਕਿ ਤੁਸੀਂ ਹੀ ਦੋ ਮਿੰਟ ਗੱਲ ਕਰ ਲਓ। ਜੋ ਡਾਕਟਰ ਕਸ਼ਮੀਰ ਸਿੰਘ ਹੋਣੀ ਗੱਲ ਕਰਦੇ ਸੀ, ਦੇਖੋ ਇਹ ਬੜੀ ਟੈਕਨੀਕਲ ਪ੍ਰੋਬਲਮ ਆਪਾਂ ਜੇ ਮੈਂ ਸਾਡੇ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਹੰਡਰਡ ਪਰਸੈਂਟ ਵੀ ਚਾਹ ਜਾਣ ਕਿ ਅਸੀਂ ਕੋਈ ਇਹਨਾਂ ਨੂੰ ਪੋਜ਼ਿਟਿਵ ਰਿਸਪੌਂਸ ਦਈਏ, ਕਹਿੰਦਾ ਮੈਂ ਤੁਹਾਨੂੰ, ਉਹ ਇਕੱਲੀ ਸਟੇਟ ਨਹੀਂ ਕਰ ਸਕਦੀ, ਕਿਉਂਕਿ ਮੈਂ ਇਹਦੇ ਵਿੱਚ ਕਾਫੀ ਇਨਵੋਲਵ ਰਿਹਾ। ਮੈਂ ਤੁਹਾਡੀ ਗੱਲ ਸ਼ਾਇਦ ਤੁਹਾਨੂੰ ਯਾਦ ਹੋਵੇ, ਮੈਂ ਵਿਧਾਨ ਸਭਾ ਵਿੱਚ ਤੁਹਾਡੀ ਗੱਲ ਰੱਖੀ ਵੀ ਸੀ ਤੁਹਾਨੂੰ, ਕਿਉਂਕਿ ਅਸੀਂ ਦਿਲੋਂ ਚਾਹੁੰਦੇ ਹਾਂ ਕਿ ਤੁਹਾਡਾ ਮਸਲਾ ਜਿਹੜਾ ਆ ਇਹ ਕਿਸੇ ਨਾ ਕਿਸੇ ਤਰੀਕੇ ਸੋਲਵ ਹੋ ਜਾਏ। ਪਰ ਨਾਲ ਨਾਲ ਮੈਂ ਇਹ ਵੀ ਗੱਲ ਕਹੂੰਗਾ, ਕਿਉਂਕਿ ਜਦੋਂ ਤੁਸੀਂ ਪਰਚਿਆਂ ਦੀ ਗੱਲ ਕੀਤੀ ਹੈ, ਮੇਰੇ ਉਹ ਨੌਲੇਜ ਹੈ, ਤੁਹਾਨੂੰ ਸ਼ਾਇਦ ਇਹ ਵੀ ਯਾਦ ਹੋਵੇ ਉਸ ਵੇਲੇ ਮੈਡੀਕਲ ਅਫਸਰਾਂ ਨੇ ਤੁਹਾਡੇ ਖਿਲਾਫ ਬਿਆਨ ਨਹੀਂ ਦਿੱਤੇ ਸੀ। ਉਹ ਮੈਡੀਕਲ ਅਫਸਰ ਦੀ ਕੋਈ ਦੂਈ ਨਹੀਂ, ਕਹਿੰਦਾ ਮਤਲਬ ਜੇ ਅੱਜ ਵੀ ਕਹਿੰਦਾ ਉਹ ਤੁਹਾਨੂੰ ਕੋਈ ਚੈੱਕ ਨਹੀਂ ਕਰ ਜਾਂਦਾ, ਇਹਦਾ ਮਤਲਬ ਇਹ ਨਹੀਂ ਕਿ ਬਈ ਕੋਈ ਹੋਰ ਕਾਰਨ ਆ। ਕਾਰਨ ਸਿਰਫ ਇਹ ਹੈ ਕਿ ਸਰਕਾਰ ਤੁਹਾਡੇ ਫੇਵਰ 'ਚ ਆ। ਕਿਸੇ ਚੀਜ਼ ਨੂੰ ਕਾਨੂੰਨ ਬਣਾਉਣ ਦੇ ਲਈ ਉਹਦੇ ਪਿੱਛੇ ਬੈਕਗ੍ਰਾਉਂਡ ਦੀ ਲੋੜ ਆ। ਔਰ ਕਹਿੰਦਾ ਮਤਲਬ ਇਹ ਜਿਹੜਾ ਆਈਐਮਏ ਜਿਹੜੀ ਹੈ ਨਾ ਇੰਡੀਅਨ ਨੈਸ਼ਨਲ ਲੈਵਲ ਤੇ, ਉਹਨਾਂ ਦੀ ਸਹਿਮਤੀ ਤੋਂ ਬਿਨਾਂ ਨਹੀਂ ਹੋ ਸਕਦਾ। ਕੋਰਟਸ ਵੀ ਉਸੇ ਵੇਲੇ ਫੈਸਲਾ ਦਿੰਦੀ ਹੈ, ਕੋਰਟਸ ਨੇ ਵੀ ਫੈਸਲਾ ਕੋਈ ਇਦਾਂ ਦਾ ਨਹੀਂ ਕਰ ਸਕਦੀਆਂ। ਕਹਿੰਦਾ ਮਤਲਬ ਜਿਹੜਾ ਮੈਂ ਇਹ ਗੱਲ ਕਹੂੰਗਾ ਕਿ ਅਸੀਂ ਕੋਈ ਇਹਦਾ ਅਸੀਂ ਬੜੇ ਰਸਤੇ ਲੱਭਣ ਦੀ ਕੋਸ਼ਿਸ਼ ਕਰਦੇ ਕਿਸੇ ਨੂੰ ਛੇ ਮਹੀਨੇ ਦੀ, ਕਿਉਂਕਿ ਮੈਂ ਹੀ ਇਹ ਪ੍ਰਪੋਜ਼ਲ ਦਿੱਤੀ ਸੀ ਵੀ ਇਹਨਾਂ ਨੂੰ ਛੇ ਮਹੀਨੇ ਸਾਲ ਦਾ ਕੋਈ ਇਸ ਤਰ੍ਹਾਂ ਦਾ ਅਸੀਂ ਇੱਦਾਂ ਦਾ ਸਰਟੀਫਿਕੇਟ ਦੇ ਦਈਏ ਕਿ ਇਹ ਹੈਲਥ ਸਰਵਿਸਿਜ਼ ਨੂੰ ਫਸਟ ਏਡ ਦੇਣ ਦੇ, ਜੇ ਕੋਈ ਬਿਮਾਰ ਹੋਵੇ ਫਸਟ ਏਡ ਦੇਣ ਦੇ ਲਈ ਇਹਨਾਂ ਕੋਲ ਸਰਟੀਫਿਕੇਟ ਹੋਣਾ ਚਾਹੀਦਾ ਜਿਹਦੇ ਤਹਿਤ ਤੁਸੀਂ ਕੰਮ ਕਰ ਸਕਦੇ ਹੋ, ਹਨਾ, ਇਸ ਤਰ੍ਹਾਂ ਦਾ ਕੋਈ ਅਸੀਂ ਉਹਦੇ ਲਈ ਕਹਿੰਦਾ ਮਤਲਬ ਅਸੀਂ ਤੁਹਾਡੀ ਗੱਲ ਰੱਖੀ ਆ, ਉਹ ਉਹਦੀ ਕਾਪੀ ਵੀ ਤੁਹਾਨੂੰ ਮੈਂ ਭੇਜੀ ਸੀ। ਜੇ ਸਰਕਾਰਾਂ ਕੋਲ ਮੈਡੀਕਲ ਅਫਸਰ ਨਹੀਂ ਦੇ ਰਿਹਾ ਜਵਾਬ, ਜਾਂ ਸਰਕਾਰਾਂ ਤੁਹਾਨੂੰ ਚੈੱਕ ਕਰਨ ਨਹੀਂ ਜਾਂਦੀਆਂ, ਜਦੋਂ ਕਿ ਤੁਹਾਡੇ ਕਲੀਨਿਕਸ ਤੇ ਸ਼ਰੇਆਮ ਕਹਿੰਦਾ ਮਤਲਬ ਮੈਡੀਸਨ ਪਈ ਹੁੰਦੀ ਹੈ, ਪਈ ਹੁੰਦੀ ਹੈ ਨਾ। ਅੱਜ ਤੱਕ ਕਿਸੇ ਨੇ ਅਸੀਂ ਨਹੀਂ ਰੱਖ ਸਕਦੇ, ਮੈਂ ਵਿੱਚ ਮੈਡੀਸਨ ਨਹੀਂ ਰੱਖ ਸਕਦਾ, ਮੈਨੂੰ ਉਹਦੇ ਲਈ ਸੈਪਰੇਟ ਲਾਇਸੈਂਸ ਲੈਣਾ ਪਏਗਾ ਜਾਂ ਕੈਮਿਸਟ ਨੂੰ ਬਾਹਰ ਬਿਠਾਉਣਾ ਪਏਗਾ, ਫਾਰਮੇਸੀ ਕਰਨੀ ਪਏਗੀ। ਜੇ ਤੁਹਾਡੇ ਤੇ ਤਾਂ ਮਤਲਬ ਸਰਕਾਰਾਂ ਤੁਹਾਡੇ ਨਾਲ ਸਹਿਮਤ ਆ, ਸਮਝੇ ਮੇਰੀ ਗੱਲ ਨੂੰ? ਅਸੀਂ ਕਹਿੰਦਾ ਮਤਲਬ ਉਹ ਇਸ ਕਰਕੇ ਸਹਿਮਤ ਆ ਕਿਉਂਕਿ ਅਸੀਂ ਤੁਹਾਨੂੰ ਸਾਡੇ ਭੈਣ ਭਰਾ ਹੋ, ਬਾਹਰਲਾ ਤਾਂ ਕੋਈ ਹੈ ਨਹੀਂ, ਤੁਸੀਂ ਸਾਡੇ ਹੀ ਹੋ ਨਾ ਸਾਰੇ। ਤੁਹਾਡੇ ਨਾਲ ਹਰ ਤਰ੍ਹਾਂ ਖੜਨਾ ਸਾਡੀ ਡਿਊਟੀ ਵੀ ਹੈ। ਸੋ ਅਸੀਂ ਮੈਂ ਇਹ ਕੋਸ਼ਿਸ਼ ਕਰੂੰਗਾ ਕਿ ਮੈਂ ਹੈਲਥ ਮਿਨਿਸਟਰ ਨਾਲ, ਹੈਲਥ ਮਿਨਿਸਟਰ ਨੇ ਮੈਨੂੰ ਜੋ ਤੁਹਾਨੂੰ, ਕਿਉਂਕਿ ਆਪਾਂ ਜੇ ਨਾ ਝੂਠ ਬੋਲਾਂਗੇ, ਵੈਸੇ ਰਿਕਾਰਡਿੰਗ ਕਰਨੀ ਨਹੀਂ ਚਾਹੀਦੀ।
ਪਟਿਆਲਾ ਤੋਂ, ਐਮਸੀਐਚ ਜੀਐਮਸੀ ਬੀਕਾਨੇਰ ਤੋਂ। ਤੇ ਉਸ ਤੋਂ ਬਾਅਦ ਮੈਂ ਯੂਕੇ ਫੈਲੋਸ਼ਿਪ ਕੀਤੀ ਸੀ, ਮੈਂ ਢਾਈ ਸਾਲ ਉੱਥੇ ਸੀਗਾ। ਫੈਲੋਸ਼ਿਪ ਤੋਂ ਬਾਅਦ ਵਾਪਸ ਆ ਕੇ ਇੱਥੇ ਲਿਵਾਸਾ ਹਸਪੀਟਲ ਜੁਆਇਨ ਕੀਤਾ ਤੇ ਪਿਛਲੇ ਢਾਈ ਸਾਲ ਤੋਂ ਇੱਥੇ ਆਪਾਂ ਯੂਰੋਲੋਜੀ ਡਿਪਾਰਟਮੈਂਟ ਸਟਾਰਟ ਵੀ ਕੀਤਾ ਔਰ ਉਹਨੂੰ ਰਨ ਵੀ ਕਰ ਰਹੇ ਹਾਂ। ਯੂਰੋਲੋਜੀ ਬੇਸਿਕਲੀ ਅਸੀਂ ਸਿਰਫ ਤੁਹਾਡੇ ਪੰਜ ਕੁ ਮਿੰਟ ਲੈਣੇ ਆ। ਯੂਰੋਲੋਜੀ 'ਚ ਸਾਨੂੰ ਇੱਕ ਚੈਲੰਜ ਕੀ ਅਸੀਂ ਫੀਲ ਕਰ ਰਹੇ ਹਾਂ ਆਪਣੇ ਏਰੀਏ ਕਿ ਲੋਕਾਂ ਨੂੰ ਅਵੇਅਰ ਨਹੀਂ ਹੈਗੇ ਕਿ ਯੂਰੋਲੋਜੀ ਐਕਚੁਅਲੀ ਡਿਪਾਰਟਮੈਂਟ ਕੀ ਹੈ। ਕਿ ਕਾਫੀ ਕੰਪਲਿਕੇਟਿਡ ਸੀ ਐਂਡ ਕਿਸੇ ਨੇ ਰੈਫਰ ਕੀਤਾ ਸੀ। ਕਹਿੰਦਾ, ਡਾਕਟਰ ਸਾਹਿਬ, ਅਸੀਂ ਦੇਖਦੇ ਤਾਂ ਸੀਗੇ ਤੁਹਾਡਾ ਬੋਰਡ ਲੱਗਿਆ ਹੋਇਆ, ਪਰ ਸਾਨੂੰ ਸਮਝ ਨਹੀਂ ਸੀ ਆਉਂਦੀ ਵੀ ਇਹ ਯੂਰੋਲੋਜੀ ਕੀ ਹੈ। ਫਿਰ ਨੈਕਸਟ ਵਰਡ ਸੀ, ਕਹਿੰਦਾ ਅਸੀਂ ਚੋਰੀ ਚੋਰੀ ਲੁੱਕ ਕੇ ਲੰਘ ਜਾਂਦੇ ਸੀ ਵੀ ਪਤਾ ਨਹੀਂ ਕਾਹਦੇ ਡਾਕਟਰ ਹੈ। ਤਾਂ ਬੇਸਿਕਲੀ ਅਸੀਂ ਦੱਸਣਾ ਵੀ ਯੂਰੋਲੋਜਿਸਟ ਕਿਡਨੀ ਦੇ ਡਾਕਟਰ ਹੁੰਦੇ ਆ। ਕਿਡਨੀ ਦੇ, ਯੂਰੀਨ ਦੇ, ਪਿਸ਼ਾਬ ਦੇ, ਮੇਲ ਜੈਨੀਟੇਲੀਆ, ਮੇਲ ਪ੍ਰਜਨਨ ਅੰਗ ਜਿਹੜੇ ਹੁੰਦੇ ਆ, ਇੱਥੋਂ ਲੈ ਕੇ ਮਿਡ ਥਾਈ ਤੱਕ ਜਿੰਨੇ ਵੀ ਆਰਗਨਸ ਹੈਗੇ ਆ, ਯੂਰੋਲੋਜਿਸਟ ਦੇ ਅੰਡਰ ਆਉਂਦੇ। ਅਸੀਂ ਕਿਡਨੀਆਂ ਦੀ ਬਿਮਾਰੀਆਂ, ਪਿਸ਼ਾਬ ਦੀਆਂ ਬਿਮਾਰੀਆਂ, ਗਦੂਦਾਂ ਦੀਆਂ ਬਿਮਾਰੀਆਂ, ਬਲੈਡਰ ਦੀਆਂ ਬਿਮਾਰੀਆਂ ਤੇ ਥੱਲੇ ਜਿਹੜੇ ਹਾਈਡਰੋਸੀਲ ਵਗੈਰਾ ਹੁੰਦੇ ਆ, ਇਹਦੇ ਸੁਪਰ ਸਪੈਸ਼ਲਿਸਟ ਡਾਕਟਰ ਹੁੰਦੇ ਆ। ਅਸੀਂ ਦਵਾਈਆਂ ਵੀ ਦਿੰਦੇ ਆ ਤੇ ਸਰਜਰੀ ਵੀ ਕਰਦੇ ਆ। I mean, fifty percent of our practice ਇਹ ਅਸੀਂ ਦਵਾਈਆਂ ਤੇ ਹੀ ਸਾਡੇ ਪੇਸ਼ੈਂਟ ਟਰੀਟ ਹੋ ਜਾਂਦੇ ਆ। fifty percent will need some kind of intervention, ਜਿਹਦੇ 'ਚ ਆਪਾਂ ਸਰਜਰੀ ਵੀ ਕਰਦੇ ਹਾਂ। ਤੇ ਰੂਟੀਨਲੀ ਆਪਾਂ ਇੱਥੇ ਸਟੋਨ ਸਰਜਰੀਜ਼ ਕਰ ਰਹੇ ਹਾਂ, ਸਾਰੀਆਂ ਐਂਡੋਸਕੋਪਿਕ ਦੂਰਬੀਨ ਨਾਲ ਸਰਜਰੀ ਹੋ ਰਹੀਆਂ। Bladder cancer, prostate cancer, penile cancer, ਇਹ ਸਾਰੇ ਅਸੀਂ ਰੂਟੀਨਲੀ ਇੱਥੇ ਸਰਜਰੀਜ਼ ਕਰ ਰਹੇ ਹਾਂ। ਗ੍ਰਾਫ ਦੇਖ ਰਹੇ ਹਾਂ ਪੇਸ਼ੈਂਟਸ ਦਾ। ਤੁਹਾਡੇ ਕੋਲ ਕਾਫੀ ਸਾਰੇ ਪੇਸ਼ੈਂਟਸ ਆਉਂਦੇ ਹੋਣੇ, ਖਾਸ ਕਰ ਫੀਮੇਲ ਰਿਕਰੈਂਟ ਯੂਟੀਆਈ ਵਾਲੇ, ਜਿਨ੍ਹਾਂ ਨੂੰ ਬਾਰ-ਬਾਰ ਇਨਫੈਕਸ਼ਨ ਹੁੰਦੀ ਹੈ ਪਿਸ਼ਾਬ 'ਚ, ਬਾਰ-ਬਾਰ ਯੂਰਿਨ 'ਚ ਪਸ ਸੈੱਲ ਆ ਰਹੇ ਆ, ਅਸੀਂ ਐਂਟੀਬਾਇਓਟਿਕ ਦੇ ਰਹੇ ਹਾਂ, ਚੇਂਜ ਕਰ ਰਹੇ ਹਾਂ, ਫਿਰ ਐਂਟੀਬਾਇਓਟਿਕ ਦੇ ਰਹੇ ਹਾਂ। ਇਹ ਪੇਸ਼ੈਂਟਸ ਮੈਨੂੰ ਲੱਗਦਾ ਜੋ ਅਸੀਂ ਐਕਸਪੀਰੀਅੰਸ ਕੀਤਾ ਪਿਛਲੇ ਦੋ ਸਾਲ 'ਚ, they will benefit immensely from a specialist care. ਅਗਰ ਤੁਹਾਨੂੰ ਲੱਗਦਾ ਕਿ ਦੋ ਤਿੰਨ ਕੋਰਸ ਐਂਟੀਬਾਇਓਟਿਕ ਦੇ ਦੇ ਲਏ ਆਪਾਂ, ਨਹੀਂ ਮੈਨੇਜ ਹੋ ਰਿਹਾ ਪੇਸ਼ੈਂਟ, ਜਾਂ ਪੇਸ਼ੈਂਟ ਇੱਥੇ ਕਰ ਸਕਦੇ ਹਾਂ। ਸਾਡੇ ਕੋਲ ਯੂਰੋਫਲੋ ਮਸ਼ੀਨ ਹੈ, ਉਹਦੇ ਨਾਲ ਆਪਾਂ ਫਲੋ ਚੈੱਕ ਕਰਦੇ ਹਾਂ, ਸਿਸਟੋਸਕੋਪੀ ਕਰਦੇ ਹਾਂ, ਲੋੜ ਪਈ ਤਾਂ ਸੀਟੀ ਸਕੈਨ ਵੀ ਕਰਦੇ ਹਾਂ। And we have seen many of these patients, they are suffering from urethral narrowing. ਪਿਸ਼ਾਬ ਦਾ ਨਾ ਰਸਤਾ ਟਾਈਟ ਹੋ ਜਾਂਦਾ ਹੈ। The moment we open it up, patient ਦੇ ਇੰਨੇ ਵਧੀਆ ਰਿਜ਼ਲਟ ਆਉਂਦੇ, ਉਹ ਇੰਨਾ ਜ਼ਿਆਦਾ ਹੈਪੀ ਫੀਲ ਕਰਦੇ ਆ। ਉਹ ਜਿਹੜੇ ਡਾਕਟਰ ਸਾਨੂੰ ਰੈਫਰ ਕਰਦੇ, ਪਹਿਲਾਂ ਤਾਂ ਉਹਨਾਂ ਦਾ thanks ਕਹਿੰਦੇ ਆ ਕਿ ਤੁਸੀਂ ਟਾਈਮਲੀ ਸਹੀ ਥਾਂ ਤੇ ਸਾਡੇ ਕੋਲ ਪਹੁੰਚਾਇਆ। ਐਂਡ ਜਦੋਂ ਪੇਸ਼ੈਂਟ ਰਿਲੀਫ ਹੋ ਜਾਂਦਾ, ਪਾਰਟਿਕੂਲਰਲੀ ਇਹ ਪੇਸ਼ੈਂਟ ਉਹ ਹੁੰਦੇ ਜਿਹੜੇ ਵਿਚਾਰੇ ਦੋ ਦੋ ਤਿੰਨ ਤਿੰਨ ਸਾਲ ਤੋਂ ਦਵਾਈ ਲੈ ਰਹੇ ਆ, the moment they have a right diagnosis and right treatment, I mean, their life changes. That we really want to emphasize on ਕਿ ਜਿਹੜੇ recurrent U T I ਦੇ ਪੇਸ਼ੈਂਟ ਹੈ, ਅੰਡਰਲਾਈਂਗ ਕਾਜ਼ ਡੈਫੀਨਿਟਲੀ ਹੁੰਦਾ ਹੈ। ਅਨਲੈਸ ਅਸੀਂ ਉਹ ਅੰਡਰਲਾਈਂਗ ਕਾਜ਼ ਨਹੀਂ ਟ੍ਰੀਟ ਕਰਦੇ, ਉਹ ਪੇਸ਼ੈਂਟ ਠੀਕ ਨਹੀਂ ਹੋਣਾ। ਤੇ ਅਗਰ ਉਹ ਇੱਕ ਦੋ ਕੋਰਸਸ ਨਾਲ, ਐਂਟੀਬਾਇਓਟਿਕ ਨਾਲ ਨਹੀਂ ਹੈ ਯੂਟੀਆਈ ਠੀਕ ਹੋ ਰਿਹਾ, ਤਾਂ probably they should be referred to a specialist from it. Secondly, U T I ਨੂੰ ਪਾਰਟਿਕੂਲਰਲੀ ਜਦੋਂ ਸਾਡੇ ਕੋਲ ਇੱਕ ਪੇਸ਼ੈਂਟ ਇੱਥੇ ਐਡਮਿਟ ਹੈਗੇ ਆ, ਨਿਊਜ਼ੀਲੈਂਡ ਤੋਂ ਆਏ, ਉਹ ਵਿਚਾਰੇ ਪਰਸੋਂ ਲੈਂਡ ਹੋਏ, ਨੈਕਸਟ ਡੇ ਸਾਡੇ ਕੋਲ ਐਡਮਿਟ ਹੋ ਗਏ। She is got a solitary kidney, single kidney ਹੈ। ਉਹਨਾਂ ਨੇ ਇੱਕ ਡੋਨੇਟ ਕੀਤੀ ਹੋਈ ਸੀ ਤੇ ਦੂਜੀ ਕਿਡਨੀ ਤੋਂ ਹੁਣ ਇਨਫੈਕਸ਼ਨ ਹੋ ਗਈ ਹੈ, ਸਾਡੇ ਕੋਲ ਆ ਗਏ। ਉਹਦਾ ਬੈਨੀਫਿਟ ਕੀ ਹੁੰਦਾ ਹੈ? ਪੇਸ਼ੈਂਟ ਨੂੰ ਅਸੀਂ ਦੋ ਦਿਨ ਰੱਖਾਂਗੇ, ਜਨਰਲ ਵਾਰਡ 'ਚ ਰੱਖਿਆ, ਤੀਜੇ ਦਿਨ ਆਪਾਂ ਛੁੱਟੀ ਦੇ ਦੇਣੀ ਹੈ। ਇਹੀ ਪੇਸ਼ੈਂਟ ਸਾਡੇ ਕੋਲ ਇੱਕ ਵੀਕ ਬਾਅਦ ਆਊਗਾ, ਸਿੰਗਲ ਕਿਡਨੀ ਵਿਦ ਇਨਫੈਕਸ਼ਨ, ਇਹ ਫਿਰ ਦਸ ਪੰਦਰਾਂ ਦਿਨ, ਵੀਹ ਦਿਨ ਆਈਸੀਯੂ ਰਹਿ ਕੇ ਜਾਊਗਾ। Early diagnosis gives really good result. ਤੇ ਉਹੀ ਹੈ ਕਿ ਜੇ ਸਿੰਗਲ ਕਿਡਨੀ ਹੈ ਜਾਂ ਯੂਰਿਨ 'ਚ ਬਲੱਡ ਆ ਰਿਹਾ ਹੈ, ਇਹ ਰੈੱਡ ਫਲੈਗ ਸਾਈਨ ਹੈ। ਇਹਨਾਂ ਪੇਸ਼ੈਂਟਸ ਨੂੰ ਸਾਨੂੰ ਅਰਜੈਂਟਲੀ ਦੇਖਣ ਦੀ ਲੋੜ ਹੁੰਦੀ ਹੈ, ਮਤਲਬ they cannot be treated as ਕਿ ਜਿੱਦਾਂ ਬਾਕੀ ਪੇਸ਼ੈਂਟ ਨੂੰ ਅਸੀਂ ਟਰੀਟ ਕਰਦੇ ਹਾਂ। ਜੇ ਕਿਸੇ ਪੇਸ਼ੈਂਟ ਦੇ ਪਿਸ਼ਾਬ 'ਚ ਖੂਨ ਵੀ ਆਉਂਦਾ, ਭਾਵੇਂ ਉਹਦੇ 'ਚ ਯੂਟੀਆਈ ਤੁਸੀਂ ਸਸਪੈਕਟ ਕਰਦੇ ਹੋ, but that should not be taken lightly because the underlying cause can be cancer, can be severe U T I. ਉਹ ਜਿਹੜੇ ਪਿਸ਼ਾਬ 'ਚ ਬਲੱਡ ਆਉਂਦਾ ਹੈ, ਮੈਨੂੰ ਲੱਗਦਾ ਉਹ ਰੈੱਡ ਫਲੈਗ ਹੁੰਦਾ ਹੈ। ਉਹ ਅਸੀਂ ਹਮੇਸ਼ਾ ਸਾਰਿਆਂ ਨੂੰ ਕਹਿੰਦੇ ਹਾਂ ਕਿ ਇਮੀਡੀਏਟਲੀ ਉਹਨਾਂ ਨੂੰ ਸਪੈਸ਼ਲਾਈਜ਼ਡ ਕੇਅਰ 'ਚ ਸਾਨੂੰ ਸੁਜੈਸ਼ਨ ਲੈਣਾ ਚਾਹੀਦਾ। Otherwise, yes, routine U T I can be treated. Females, young females ਜਿਹੜਾ U T I ਹੁੰਦਾ, that can be treated on O P D basis. ਉਹ ਤੁਸੀਂ ਈਜ਼ੀਲੀ ਕਰ ਸਕਦੇ ਹੋ। ਇੱਕ ਯੂਰਿਨ ਰੂਟੀਨ ਕਰਾ ਲਓ, ਕਲਚਰ ਕਰਾ ਲਓ, ਲੋੜ ਪਈ ਤਾਂ ਬੇਸਿਕ ਇੱਕ ਅਲਟਰਾਸਾਊਂਡ ਕਰਾ ਲਓ। ਆਹ ਤਿੰਨ ਟੈਸਟ ਕਰਾ ਕੇ simple U T I can easily be managed, but ten percent U T I ਦੇ ਜਿਹੜੇ ਕੰਪਲਿਕੇਟਡ ਹੁੰਦੇ ਆ, ਉਹਨਾਂ ਲਈ ਮੈਨੂੰ ਲੱਗਦਾ ਇੱਕ ਸਪੈਸ਼ਲਾਈਜ਼ਡ ਕੇਅਰ ਦੀ ਲੋੜ ਹੁੰਦੀ ਹੈ। ਤੇ ਬਾਕੀ ਜਿਹੜੀਆਂ ਮੇਨ ਪ੍ਰੋਬਲਮ ਸਾਨੂੰ ਓਲਡ ਏਜ ਆਉਂਦੀਆਂ, ਪ੍ਰੋਸਟੇਟ ਦਾ ਪ੍ਰੋਸਟੇਟ ਦਾ ਟ੍ਰੀਟਮੈਂਟ ਜਿਹੜਾ ਹੁਣ ਲੇਟੈਸਟ ਚੱਲ ਰਿਹਾ ਹੈ, ਇਹਦੇ ਚ ਅਸੀਂ ਪੰਜਾਹ ਸੱਠ ਪਰਸੈਂਟ ਕੇਸਿਸ 'ਚ ਸਾਨੂੰ ਸਰਜਰੀ ਦੀ ਲੋੜ ਨਹੀਂ ਪੈਂਦੀ। Majority of our patients, they are they are doing okay on medications. ਉਹਦੇ ਪਾਰਟਿਕੂਲਰ ਕੁਝ ਇੰਡੀਕੇਸ਼ਨਸ ਹੁੰਦੇ ਆ ਕਿ ਬਾਰ-ਬਾਰ ਯੂਰਿਨ 'ਚ ਬਲੱਡ ਆਣਾ ਜਾਂ ਮਰੀਜ਼ ਨੂੰ ਕਈ ਵਾਰ ਦਵਾਈਆਂ ਮਹਿੰਗੀਆਂ ਲੱਗਣ ਲੱਗ ਜਾਂਦੀਆਂ ਕਿ ਮੈਂ ਰੋਜ਼ ਦੀ ਨਹੀਂ ਖਾਣੀ, ਜਾਂ ਨਾਲ ਸਟੋਨ ਹੋ ਗਿਆ। ਉਹਨਾਂ ਕੇਸਿਸ 'ਚ ਅਸੀਂ ਸਾਰਾ ਐਂਡੋਸਕੋਪਿਕ ਟ੍ਰੀਟਮੈਂਟ ਕਰ ਰਹੇ ਹਾਂ, and even for prostate cancer we are managing it here. ਤੇ ਬਲੈਡਰ ਕੈਂਸਰ ਦੇ ਤਾਂ ਕਾਫੀ ਸਾਰੇ ਪੇਸ਼ੈਂਟ ਅਸੀਂ ਇੱਥੇ ਰੂਟੀਨਲੀ ਆਪਰੇਟ ਕਰਦੇ ਹਾਂ। ਤਾਂ ਇਹ ਪੇਸ਼ੈਂਟ ਜੇ ਕੋਈ ਤੁਹਾਨੂੰ ਲੱਗਦਾ ਹੈ ਕਿ ਯੂਰੋਲੋਜੀ ਸਪੈਸ਼ਲਿਸਟ ਦੀ ਲੋੜ ਹੈਗੀ, ਤਾਂ you can always send them to us. ਬਾਕੀ ਤੁਹਾਡਾ ਕੋਈ ਕੁਐਸਚਨ ਹੋਵੇ, ਕੋਈ ਯੂਰੋਲੋਜੀ ਰਿਲੇਟਡ, ਤੁਹਾਡੇ ਕੋਈ ਪੇਸ਼ੈਂਟ ਹੋਣ ਜਿਹੜੇ ਤੁਸੀਂ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਤੁਹਾਨੂੰ ਕੁਝ ਡਾਊਟ ਹੋਵੇ। ਇੱਕ ਥੋੜਾ ਜਿਹਾ ਡਾਊਟ ਆਉਂਦਾ ਹੈ, ਸੌਰੀ, ਕਿ ਨੈਫਰੋਲੋਜਿਸਟ ਵੀ ਇੱਕ ਡਾਕਟਰ ਹੁੰਦੇ ਆ, ਸਾਡੇ ਕੋਲ ਇੱਥੇ ਨੈਫਰੋਲੋਜਿਸਟ ਹੈਗੇ ਆ, ਉਹਨਾਂ ਤੇ ਯੂਰੋਲੋਜਿਸਟ ਕੀ ਫਰਕ ਹੈ? ਨੈਫਰੋਲੋਜਿਸਟ ਬੇਸਿਕਲੀ ਉਹ ਪੇਸ਼ੈਂਟ ਦੇਖਦੇ ਜਿਨ੍ਹਾਂ ਦੇ ਕ੍ਰੈਟਿਨਿਨ ਵੱਧ ਜਾਂਦੇ ਆ। ਜਿਹੜੇ ਡਾਇਲਿਸਿਸ ਤੇ ਪੇਸ਼ੈਂਟ ਹੁੰਦੇ ਆ ਜਾਂ ਜਿਨ੍ਹਾਂ ਦੇ ਕ੍ਰੈਟਿਨਿਨ ਵੱਧ ਰਹੇ ਹੁੰਦੇ ਆ, ਉਹ ਵਾਲੇ ਪੇਸ਼ੈਂਟ ਨੈਫਰੋਲੋਜਿਸਟ ਕੋਲ ਜਾਂਦੇ ਆ। ਬਾਕੀ ਜਿਹੜੇ ਯੂਰਿਨ ਰਿਲੇਟਡ ਟਰਬਲ ਹੈਗੇ ਆ, ਕਿਡਨੀ ਰਿਲੇਟਡ ਟਰਬਲ ਆ, ਉਹ ਯੂਰੋਲੋਜਿਸਟ ਦੇਖਦਾ ਹੈ। ਮਤਲਬ ਅਸੀਂ ਸਿਰਫ ਸਰਜਰੀ ਨਹੀਂ ਕਰਦੇ। As I said before, fifty percent ਸਾਡੇ ਪੇਸ਼ੈਂਟ ਸਿਰਫ ਮੈਡੀਕੇਸ਼ਨਸ ਨਾਲ ਹੀ ਠੀਕ ਹੋ ਜਾਂਦੇ, ਤੇ ਯੂਰੋਲੋਜਿਸਟ ਔਰ ਨੈਫਰੋਲੋਜਿਸਟ 'ਚ ਇਹ ਫਰਕ ਹੈ।
ਤੇ ਇੱਕ ਥੋੜਾ ਜਿਹਾ ਸਾਨੂੰ ਹੋਰ ਵੀ ਰਹਿੰਦਾ ਹੈ, ਪ੍ਰੋਬੇਬਲੀ ਮੈਂ ਵੀ ਪਹਿਲਾਂ ਜਨਰਲ ਸਰਜਰੀ ਕੀਤੀ ਸੀ, ਕਿ ਸਰਜਨ ਔਰ ਯੂਰੋਲੋਜਿਸਟ ਕੀ ਫਰਕ ਹੈ। ਮੋਸਟਲੀ ਸਾਨੂੰ ਏਦਾਂ ਲੱਗਦਾ ਕਿ ਸਰਜਨ ਨੇ ਵੀ ਯੂਰੋਲੋਜੀ ਆਉਂਦੀ ਹੈ ਵੀ ਉਹ ਕਰ ਸਕਦੇ ਹੈ। ਨੋ ਡਾਊਟ ਉਹ ਕਰ ਸਕਦੇ ਸਰਜਰੀ। ਮੈਂ ਵੀ ਪਹਿਲਾਂ ਜਨਰਲ ਸਰਜਰੀ ਕੀਤੀ, ਸਾਡੀ ਪ੍ਰਾਇਮਰੀ ਟ੍ਰੇਨਿੰਗ ਤਾਂ ਜਨਰਲ ਸਰਜਰੀ ਦੀ ਹੁੰਦੀ ਹੈ। ਸਾਨੂੰ ਵੀ ਉਦੋਂ ਐਂ ਲੱਗਦਾ ਸੀ ਕਿ ਇਹ ਤਾਂ ਮੈਨੇਜ ਹੋ ਸਕਦੇ, but specialised care the over the years ਅਸੀਂ ਆਹ ਦੇਖਿਆ ਵੀ ਜਿਹੜਾ ਪੇਸ਼ੈਂਟ ਦਸ ਦਿਨ, ਪੰਦਰਾਂ ਦਿਨ ਬਾਅਦ ਠੀਕ ਹੋਣਾ ਹੈ, ਉਹਨਾਂ ਨੇ ਕਿਸੇ ਯੂਰੋਲੋਜਿਸਟ ਨੂੰ ਬੁਲਾ ਕੇ ਟਰੀਟ ਕਰਾਉਣਾ ਹੈ, ਉਹ ਪੇਸ਼ੈਂਟ ਸਾਡਾ ਦੂਜੇ ਦਾ ਤੀਜੇ ਦਿਨ ਠੀਕ ਹੋ ਕੇ ਘਰੇ ਚਲਾ ਜਾਂਦਾ ਹੈ, ਇਨਕਲੂਡਿੰਗ ਜੇ ਸਰਜਰੀ ਦੀ ਲੋੜ ਹੈ ਸਰਜਰੀ ਵੀ, ਜੇ ਕੰਜ਼ਰਵੇਟਿਵ ਵੀ ਕਰਨਾ ਤਾਂ ਕੰਜ਼ਰਵੇਟਿਵ ਵੀ, because ਉਹ ਕਨਸੈਪਟ ਇੱਕ ਜਿਹੜਾ ਸਬਜੈਕਟ ਦਾ ਹੁੰਦਾ ਹੈ, ਉਹ ਓਵਰ ਦਾ ਇਅਰਸ ਡਿਵੈਲਪ ਹੁੰਦਾ ਹੈ। ਤੇ ਜਨਰਲ ਸਰਜਰੀ ਸਾਡੀ ਉਨੀ ਟ੍ਰੇਨਿੰਗ ਨਹੀਂ ਹੁੰਦੀ ਯੂਰੋਲੋਜੀ ਯੂਰੋਲੋਜੀ ਜਿੰਨੀ ਹੈ, when you spend three years in a specialized training. ਤੇ ਜਿੱਦਾਂ ਕਈ ਪੇਸ਼ੈਂਟ ਮੈਨੂੰ ਕਾਲ ਵੀ ਆਉਂਦੇ ਰਹਿੰਦੇ ਆ ਕਿ ਸਰ, ਪਿਸ਼ਾਬ ਤੇ ਖੂਨ ਆ ਰਿਹਾ ਹੈ, ਕਲੌਟ ਬਣੇ ਹੋਏ ਹੈ, ਉਹ ਪੰਜ ਪੰਜ ਦਿਨ ਪਏ ਰਹਿੰਦੇ ਆ ਹਸਪੀਟਲ। ਅਨਲੈਸ ਅਸੀਂ ਉਹ ਦੂਰਬੀਨ ਨਾਲ ਕੱਢਾਂਗੇ, ਦੁਨੀਆ 'ਚ ਕੋਈ ਬੰਦਾ ਉਹ ਕਲੌਟ ਠੀਕ ਕਰ ਨਹੀਂ ਸਕਦਾ। ਟੈਂਪਰੇਰੀ ਤੁਸੀਂ ਠੀਕ ਕਰ ਵੀ ਲਓਗੇ, ਯੂਰਿਨ ਕਲੀਅਰ ਹੋ ਜਾਊਗਾ, ਪਰ ਦਸ ਪੰਦਰਾਂ ਦਿਨ ਬਾਅਦ ਹੰਡਰਡ ਪਰਸੈਂਟ ਉਹ ਪੇਸ਼ੈਂਟ ਤੁਹਾਡੇ ਕੋਲ ਆਊਗਾ। ਉਹਦਾ ਟ੍ਰੀਟਮੈਂਟ ਇੱਕ ਹੀ ਹੈ ਕਿ ਉਹਨੂੰ ਓਟੀ ਲਿਜਾ ਕੇ ਦੂਰਬੀਨ ਪਾ ਕੇ ਉਹਦਾ ਕਲੌਟ ਖਾਲੀ ਕੀਤਾ ਜਾਵੇ। ਮਤਲਬ ਇਹ ਮੈਂ ਸਮਝਾਉਣਾ ਚਾਹੁੰਦਾ ਕਿ ਸਪੈਸ਼ਲਾਈਜ਼ਡ ਕੇਅਰ ਦਾ ਬੈਨੀਫਿਟ ਡੈਫੀਨਿਟਲੀ ਹੁੰਦਾ ਹੈ। We cannot be compared to general surgeons and we are definitely separate from nephrologist. ਤੇ ਬਾਕੀ ਸੌਰੀ, ਹਾਂਜੀ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, NawanShahr। Call seven eight three seven zero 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 six six.
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।